ਗੁੱਡ ਮਾਰਨਿੰਗ ਸਾਰਿਆਂ ਨੂੰ। ਬਈ ਮੈਨੂੰ 3 ਕੁ ਸਾਲ ਹੋਏ ਨੇ ਇੰਦੌਰ ਆਉਣ ਲੱਗੇ ਨੂੰ। ਇਸ ਵਾਰ ਠੰਡ ਕਾਫੀ ਜ਼ਿਆਦਾ ਆ, ਤੇ ਮਤਲਬ ਜਿਹਨੂੰ ਠਾਰੀ ਕਹਿੰਦੇ ਆ ਨਾ, ਕੱਪੜੇ ਵੀ ਪਾਏ ਹੋਏ ਆ ਪੂਰੇ, ਤੇ ਜਿਹੜੀ ਠਾਰੀ ਆ ਹੱਡ ਭੰਨਵੀਂ ਹੱਡ ਚੀਰਵੀਂ ਠੰਡ, ਉਹ ਕਾਫੀ ਤੇਜ਼ ਆ ਇਸ ਵਾਰ। ਬਾਕੀ ਚਲੋ ਸਵੇਰੇ ਉੱਠ ਕੇ ਆਪਾਂ ਮਾੜਾ ਮੋਟਾ ਗੇੜਾ ਦਿੰਦੇ ਹੁੰਦੇ ਹਾਂ, ਅੱਧਾ ਕਿਲੋਮੀਟਰ ਕਿਲੋਮੀਟਰ ਉਹ ਗੇੜਾ ਕੱਢਣ ਚੱਲੇ ਆਏ ਆ। ਠੰਡ ਬਹੁਤ ਜ਼ਿਆਦਾ ਹੈ। ਇੱਕੀ ਹੋ ਗਈ ਆ ਮਿੱਤਰੋ ਬੁੱਕ ਮਾਲ ਦੋ ਜਗ੍ਹਾ ਦਾ, ਤੇ ਇੱਥੋਂ ਟਰਾਂਸਪੋਰਟ ਤੋਂ ਅਸੀਂ ਨਿਕਲ ਪਏ ਆ। ਪ੍ਰੀਤਮਪੁਰੋਂ ਜਾ ਕੇ ਚਾਦਰ ਪਾਉਣੀ ਆ, ਸ਼ਾਇਦ ਇੱਕ ਹੀ ਆ ਮੇਰੇ ਖਿਆਲ 'ਚ, ਭਾਰੀ ਹੋਊਗੀ। 5 ਟਨ ਉਹ ਆ, ਬਾਕੀ ਦਾ ਛਿਲਕਾ ਪਾਵਾਂਗੇ। ਇਹ ਜਾਣੀ ਕਿ ਫਿਰ ਜ਼ਿਆਦਾ ਜਿਵੇਂ ਗੱਡੀ ਵੀ ਹੈ ਨਹੀਂ ਗੀ ਰੋਡ ਤੇ, ਪੰਜਾਬ ਹਰਿਆਣੇ ਵਾਲੀ ਗੱਡੀ ਸੀਜ਼ਨ ਲਾ ਰਹੀ ਆ, ਪਰ ਇੱਧਰ ਮਾਰਕੀਟ 'ਚ ਕੰਮ ਵੀ ਹੈ ਨਹੀਂ। ਪਰਸੋਂ ਜਦੋਂ ਆਇਆ ਮੈਂ ਟਰਾਂਸਪੋਰਟ ਤੇ ਇੱਕ ਗੱਡੀ ਸੀ, ਜਿੱਥੇ 5-7 ਗੱਡੀਆਂ ਉਹੀ ਖੜੀਆਂ ਰਹਿੰਦੀਆਂ ਨੇ। ਆ ਕੇ ਬੜਾ ਅਸੀਂ ਖੁਸ਼ ਹੋਏ ਵੀ ਯਾਰ ਗੱਡੀ ਤਾਂ ਭਰੇ ਜਾਣੀ ਹੈ। ਕੱਲ੍ਹ ਸਾਰੀ ਦਿਹਾੜੀ ਬੈਠੇ ਰਹੇ ਆ। ਜੇ ਮਾਲ ਬੋਲਦਾ ਕੋਈ ਰੇਟ ਹੈ ਨਹੀਂ ਵੀ, ਮਤਲਬ ਜੇ ਨਾ ਗੱਡੀ ਹੈ ਨਹੀਂ ਗੀ ਬਾਹਰ ਪੰਜਾਬ 'ਚ ਤੇ ਬਾਹਰ ਮਾਰਕੀਟ 'ਚ ਵੀ ਮੰਦਾ ਆਇਆ ਹੋਇਆ, ਕਿਉਂਕਿ ਦੀਵਾਲੀ ਵਾਲੇ ਮਹੀਨਿਆਂ ਤੋਂ ਪਹਿਲਾਂ 2 ਮਹੀਨੇ ਤੇਜ਼ੀ ਆਉਂਦੀ ਹੁੰਦੀ ਹੈ, 1.5-2 ਮਹੀਨੇ ਸਟਾਕ ਜ਼ਿਆਦਾ ਇੱਧਰ ਉੱਧਰ ਹੋ ਜਾਂਦਾ ਤੇ ਮਤਲਬ ਟਰਾਂਸਪੋਰਟੇਸ਼ਨ ਦਾ ਕੰਮ ਭਖਦਾ ਦੀਵਾਲੀ ਤੋਂ ਪਹਿਲਾਂ। ਦੀਵਾਲੀੋਂ ਬਾਅਦ ਫਿਰ ਇਹ ਮਹੀਨਾ ਖੰਡ ਫੇਰ ਮੰਦਾ ਆਉਂਦਾ ਹੁੰਦਾ। ਹੁਣ ਇਹ ਉਹ ਟਾਈਮ ਚੱਲ ਰਿਹਾ। ਵਾਲਾ ਚੌਂਕ ਚੜ੍ਹ ਗਏ ਆ, ਜਿਹੜਾ ਪੁਲ ਆਉਂਦਾ ਚੌਂਕ ਦਾ ਵੀ ਕੰਮ ਬਸ ਕੰਪਲੀਟ ਹੀ ਆ ਮੇਰੇ ਖਿਆਲ 'ਚ, ਮਹੀਨੇ ਡੇਢ ਮਹੀਨੇ 'ਚ ਉੱਪਰ ਦੀ ਟ੍ਰੈਫਿਕ ਲੰਘਾ ਦੇਣਗੇ। ਬੜਾ ਇੱਥੇ ਵੀ ਮਤਲਬ ਨਰਕ ਭਰਿਆ ਗੱਡੀਆਂ ਵਾਲਿਆਂ ਨੇ ਯਾਰ। ਮੈਨੂੰ 3 ਕੁ ਸਾਲ ਹੋਏ ਨੇ ਇੰਦੌਰ ਆਉਂਦੇ ਨੂੰ, ਤੇ 3 ਸਾਲਾਂ 'ਚ ਗੱਡੀ ਉਦੋਂ ਦਾ ਹੀ ਕੰਮ ਚੱਲਦਾ। ਹੁਣ ਜਾਣੀ ਕਿ ਲੱਗ ਰਿਹਾ ਵੀ ਭਾਈ ਹੋ ਗਿਆ ਕੰਪਲੀਟ, ਛੱਡ ਦੇਣਗੇ। ਚੁਰਾਹੇ ਜਦੋਂ ਭਰਨ ਜਾਂਦੇ ਹੁੰਦੇ ਆ, ਆਹ ਵੀ ਪੱਕਾ ਅੱਡਾ ਹੀ ਆ ਆਪਣਾ ਪੁਲ ਉੱਤਰ ਕੇ, ਤੇ ਆਹ ਮੂਹਰੇ ਚੁਰਾਹਾ ਆ ਜਾਂਦਾ ਜਿੱਥੋਂ ਘੁੰਮਣਾ ਹੁੰਦਾ ਆਪਾਂ ਪ੍ਰੀਤਮਪੁਰ। ਤੇ ਇੱਧਰ ਪਿੱਛੇ ਪੁਲ ਆ ਗਿਆ ਮੇਰੇ, ਇੱਥੇ ਆ ਪੱਕਾ ਹੀ ਅੱਡਾ ਇਹਨਾਂ ਦੇ, ਰੋਕ ਕੇ ਠੰਡਾ ਤੱਤਾ ਲੈ ਕੇ। ਕਈ ਚੀਜ਼ਾਂ ਹੁੰਦੀਆਂ ਨੇ ਨਾ ਲੱਕੀ ਅਨਲੱਕੀ, ਉਹ ਚੀਜ਼ਾਂ ਕਰਕੇ ਚਾਹੇ 5 ਰੁਪਏ ਦੀ ਚੀਜ਼ ਲਈਏ, ਜਿਹਦੇ ਕੋਲੇ ਰੁਕਣਾ ਉਹਦੇ ਕੋਲੇ ਸਟਾਪੇਜ ਕਰਕੇ ਹੀ ਜਾਈਦਾ। ਤੇ ਟੋਏ ਹੀ ਹੁੰਦੇ ਆ ਬਸ, ਖਰਾਬੀ ਹੁੰਦੀ ਆ। ਹੁਣ ਤੁਰਦੇ ਤੁਰਦੇ 1 ਵਜੇ ਮਾਲ ਹੋਇਆ, ਫਿਰ ਗੱਡੀ ਵਾਲਾ ਪਾਰਟੀ ਗੱਡੀ ਛੇਤੀ ਮੰਗ ਰਹੀ ਸੀ, ਦਵਾ ਦਵਾ ਪੈਟੀਆਂ ਜਿਹੀਆਂ ਲੈ ਲਈਆਂ, ਉਹ ਹੰਪ ਆ ਕੇ ਖਿੰਡ ਗਈਆਂ। ਹੁਣ ਇਹੀ ਐਂ ਨਸੀਬ ਹੋਣੀ ਆ, ਕਿਉਂਕਿ ਜੇ ਰੋਟੀ ਖਾਣ ਰੁਕਦੇ ਸਾਡਾ ਘੰਟਾ ਲੱਗ ਜਾਣਾ ਸੀ, ਉਹਨੇ 'ਚ ਚੱਲ ਆਏ ਆ ਵੀ ਪਹੁੰਚ ਜਾਂਗੇ। ਪਹਿਲਾਂ ਮੇਨ ਉਧਰ ਭਰਦੇ ਹੁੰਦੇ ਆ ਜਾ ਕੇ ਰੋਡ ਤੋਂ, ਜਿਹੜਾ ਆਪਣਾ ਘਾਟਾ ਬਲੌਦ ਲਿਵੜ ਵਾਲਾ। ਤੇ ਇਸ ਵਾਰ ਬੁਲਾਇਆ ਜੀ ਉਸਨੇ ਪਹਾੜੀ ਕੇ ਉੱਪਰ ਸੈਕਟਰ 2।
ਜਾਣੀ ਜਿੱਥੋਂ ਆਪਾਂ ਹੁਣ ਟੀ ਪੁਆਇੰਟ ਬਣਦਾ, ਇੱਥੋਂ ਆਪਾਂ ਲੈਫਟ ਹੁੰਨੇ ਹੁੰਨੇ ਆ, ਇਸ ਵਾਰ ਰਾਈਟ ਹੋਣਾ। ਤੇ ਪਹਿਲੀ ਵਾਰ ਇੱਧਰ ਨੂੰ ਰਾਈਟ ਸਾਈਡ ਤੋਂ ਆਪਾਂ ਗੱਡੀ ਲੋਡ ਕਰਨ ਜਾ ਰਹੇ ਆ। ਆਪਣੇ ਪੱਖੇ, ਦਾਤੀ ਫਰੇ, ਕੂਲਰ ਫਰੇ, ਜਾਣੀ ਮਹਾਰਾਜ ਸਾਰੀ ਇੰਡਸਟਰੀ ਹੋਈ ਲਈ ਬੈਠਾ ਪੀਤਮਪੁਰ ਏਰੀਆ। ਜਿਵੇਂ ਆਪਾਂ ਮਹਾਰਾਸ਼ਟਰ 'ਚ ਕਹਿੰਦੇ ਹੁੰਦੇ ਆ, ਇੱਥੇ ਇੰਦੌਰ ਦੇ ਆਲੇ ਦੁਆਲੇ ਆ ਪੀਤਮਪੁਰ ਏਰੀਆ, ਤਕਰੀਬਨ ਹਰ ਤਰ੍ਹਾਂ ਦੀ ਇੰਡਸਟਰੀ ਇੱਥੇ ਹੈਗੀ। ਇੱਧਰ ਮੁੜਦੇ ਹੁੰਦੇ ਆ ਉਹ ਪੁਲ ਦੇ ਥੱਲੇ ਨੂੰ, ਤੇ ਇਸ ਵਾਰ ਆਪਾਂ ਚੱਲੇ ਆ ਇੱਧਰ ਸੱਜੇ ਪਾਸੇ ਸੈਕਟਰ 2 ਹੈ। ਤਾਂ ਚਲੋ ਉਹੀ ਪੀਤਮਪੁਰ ਆ, ਪਰ ਇੱਧਰ ਕਦੇ ਗਏ ਨਹੀਂ, ਤਾਂ ਕਰਕੇ ਨਵੀਂ ਜਗ੍ਹਾ ਜਾਣਾ। ਉਹਨੇ ਪਹਾੜੀ ਕੇ ਉੱਪਰ ਬੋਲਿਆ ਸੀ, ਉਹ ਸਾਹਮਣੇ ਪਹਾੜੀ ਹੋਈ ਦਿੰਦੀ ਆ ਮੈਨੂੰ। ਡਾਇਲੋਗ ਵੀ ਐਂ ਹੀ ਮਾਰਿਆ ਮੈਂ ਕਿਹਾ ਹਾਂ। ਆਹ ਦੇਖੋ ਜੀ ਨਵੀਂ ਗੱਡੀ ਆਇਸ਼ਰ ਦੀ, ਰੂਹ ਖੁਸ਼ ਹੋ ਜਾਂਦੀ ਆ ਨਾ। ਪ੍ਰਮਾਤਮਾ ਕਿਸੇ ਨੂੰ ਭਾਗਾਂ ਵਾਲੀ ਕਰੇ ਨਾ ਜਿਹੜਾ ਲੈ ਕੇ ਚੱਲਿਆ। ਇੱਥੇ ਬਈ ਆਇਸ਼ਰ ਦੀ ਬਹੁਤ ਡਿਮਾਂਡ ਆ। ਇੱਕ ਗੱਲ ਹੋਰ ਦੇਖੀ ਆ, ਆਪਣੇ ਪੰਜਾਬ ਦੇ ਵਿੱਚ ਟਾਟਾ 1 ਨੰਬਰ ਤੇ ਆ, ਲੇਲਣ ਸੈਕੰਡ, ਫਿਰ ਭਾਰਤ ਬੈਂਜ ਲੋਕਾਂ ਦੀ ਬਣ ਗਈ ਆ ਪਸੰਦ। ਜਿਹੜਾ ਇੱਕ ਚੀਜ਼ ਦੇਖੀ ਆ ਵੀ ਜਦੋਂ ਆਪਾਂ ਐਮਪੀ ਚ ਆ ਜਾਂਦੇ ਆ, ਐਮਪੀ ਚ ਆਇਸ਼ਰ ਤੇ ਮਹਿੰਦਰਾ ਗੱਡੀ ਸਭ ਤੋਂ ਜ਼ਿਆਦਾ ਮਹਾਰਾਸ਼ਟਰ ਦੇ ਵਿੱਚ।
ਹੋ ਜਾਂਦਾ ਇੱਧਰ ਦਾ ਚੱਕਰ।
ਅਸੀਂ ਪਹੁੰਚ ਗਏ ਕਾਲੀ ਪਹਾੜੀ ਕੇ ਉੱਪਰ, ਜਹਾਂ ਸੇ ਲੋਡ ਉਠਾਣਾ ਹੈ ਜੀ। ਪਹਾੜੀ ਏਰੀਆ ਤੇ ਪੀਤਮਪੁਰ ਦੇ ਵਿੱਚ ਹੀ ਆ। ਬੜੀ ਵੀ ਖਤਰਨਾਕ ਜਗ੍ਹਾ ਤੇ ਆ ਕੇ ਇਹਨਾਂ ਨੇ ਆਹ ਚੱਲ ਵੈਸੇ ਉੱਚਾ ਨੀਵਾਂ ਏਰੀਆ ਹੀ ਆ, ਕੱਟ ਕੁੱਟ ਕੇ ਰਸਤੇ ਬਣਨਗੇ ਜਿਵੇਂ ਜਿਵੇਂ ਜਗ੍ਹਾ ਅਲਾਟ ਹੋਈ ਜਾਂਦੀ ਆ ਫੈਕਟਰੀਆਂ ਨੂੰ। ਉਹ ਨੀਵੀਂ ਜੀ ਜਗ੍ਹਾ ਤੇ ਉਧਰੋਂ ਹੀ ਚੜ੍ਹ ਕੇ ਆਏ ਆ।
ਤੇ ਜਵਾਨ ਲੱਗ ਗਿਆ ਗੱਡੀ ਸਾਫ਼ ਕਰਨ। ਮੈਨੂੰ ਮੌਸਮ ਵਧੀਆ ਲੱਗਿਆ ਠੰਡਾ, ਇੱਕ ਤਾਂ ਪਹਾੜੀ ਦੇ ਉੱਪਰ ਜਿਹਾ ਇਹ, ਤੇ ਜਮਾਂ ਅਸੀਂ ਟੀਸੀ 'ਤੇ ਆਏ ਹੋਏ ਹਾਂ। ਉਹ ਕਹਿੰਦੇ ਹਲੇ ਲੱਗੂਗਾ ਟਾਈਮ ਵੀ ਬਾਹਰ ਰੋਕ ਜਾਓ। ਆਪਾਂ ਆਪਦੀ ਚਟਾਈ ਵਿਛਾ ਕੇ ਭਾਈ ਸਰਾਣਾ ਤੇ ਗੱਦੀ, ਇਹ ਸਮਾਨ ਨਾਲ ਹੀ ਹੁੰਦਾ ਮੇਰਾ ਜਦੋਂ ਘਰੇ ਉਤਰਨਾ। ਆਹ ਗੱਦੀ ਤਾਂ ਬਹੁਤ ਸਾਲਾਂ ਤੋਂ ਮੇਰੇ ਨਾਲ ਹੀ ਹੈ, ਇੰਡੀਆ ਤੋਂ ਬਾਹਰ ਵੀ ਟਰੈਵਲ ਕਰਿਆ ਹੋਇਆ ਇਹਨੇ, ਤੇ ਇਹਦੇ ਬਿਨਾਂ ਨੀਂਦ ਨਹੀਂ ਆਉਂਦੀ। ਇਹ ਗੱਡੀ 'ਚ ਵੀ ਜਦੋਂ ਉਤਰਨਾ ਬੈਗ ਦੇ ਵਿੱਚ ਪਾ ਕੇ ਘਰੇ, ਘਰੋਂ ਫੇਰ ਗੱਡੀ 'ਤੇ, ਜੇ ਕਿਤੇ ਬਾਹਰ ਵੀ ਜਾਣਾ ਹੁੰਦਾ ਤਾਂ ਵੀ ਇਹ ਗੱਦੀ ਨਾਲ ਹੀ ਹੁੰਦੀ ਹੈ। ਇਹਦੇ ਨਾਲ ਪਿਆਰ ਹੀ ਇੰਨਾ, ਇੰਨੀ ਨੀਂਦ ਆਉਂਦੀ ਇਹਦੇ ਨਾਲ ਵਧੀਆ। ਹੁਣ ਵੀ ਮੈਨੂੰ ਨੀਂਦ ਆਉਣ ਲੱਗੀ ਹੋਈ ਆ, ਧੱਕਾ ਮਾਰਦੀ ਹੈ ਨੀਂਦ, ਕਿਉਂਕਿ ਹਵਾ ਬੜੀ ਵਧੀਆ ਚੱਲ ਰਹੀ ਹੈ। ਇੱਕ ਉੱਤੇ ਦਰਖਤ ਨੇ, ਬੜਾ ਠੰਡਾ ਜਿਹਾ ਮਾਹੌਲ ਆ।
ਅਤੇ ਐਂ ਆ ਬਾਈ, ਬਸ ਜ਼ਿੰਦਗੀ 'ਚ ਨਾ ਛੋਟੀ ਛੋਟੀ ਜਗ੍ਹਾ ਤੋਂ, ਛੋਟੀਆਂ ਛੋਟੀਆਂ ਚੀਜ਼ਾਂ ਤੋਂ ਖੁਸ਼ੀਆਂ ਲੱਭਣੀਆਂ ਪੈਂਦੀਆਂ ਨੇ। ਜੇ ਦੂਜੇ ਪਾਸੇ ਇਹ ਸੋਚਾਂ ਮੈਂ ਵੀ ਕਿੱਥੇ ਆ ਫਸੇ ਯਾਰ, ਕੀ ਇੱਥੇ ਆਏ ਫਲਾਨਾ, ਐਸੇ ਜਗ੍ਹਾ ਨੂੰ ਤਾਂ ਆਪਾਂ ਉਹ ਕਰਦੇ ਹਾਂ ਨਾ। ਇਹ ਪਹਿਲਾਂ ਤਾਂ ਕੁੱਤਿਆਂ ਨੇ ਬੜਾ ਐਂ, ਫਿਰ ਮੈਂ ਕੁੰਡੀ ਲਿਆਂਦੀ, ਚੱਕ ਕੇ ਕੋਲੇ ਰੱਖੀ ਸੇਫਟੀ ਨੂੰ। ਹੁਣ ਆਹ ਸੂਰ ਹੋਣੀ ਫਿਰਦੇ ਆਲੇ ਦੁਆਲੇ, ਕਿਉਂਕਿ ਪਹਾੜੀ ਜਿਹੀ ਆ। ਆਹ ਦੇਖੋ ਕੁੱਤੇ ਹੈਗੇ ਕਿਤੇ, ਉਹਨੂੰ ਵੀ ਪੈ ਗਏ, ਮੈਂ ਕਹਿੰਦਾ ਸੂਰ ਨੂੰ ਹੀ। ਹਾਂ, ਇਹ ਇੱਧਰ ਹੀ ਨਾ ਹੈ ਵੀ ਇਹ ਫੈਮਿਲੀ ਆ ਸੂਰਾਂ ਦੀ, ਜੰਗਲੀ ਸੂਰ, ਤਾਂ ਹੀ ਕੁੱਤੇ ਇਹਨਾਂ ਨੂੰ ਪੈਂਦੇ ਆ।
ਆਹ ਖੜ੍ਹੇ ਆ ਪਹਾੜੀ ਦੇ ਉੱਤੇ, ਉਹ ਥੱਲੇ ਵਾਲਾ ਏਰੀਆ ਆ ਗਿਆ ਪਹਾੜੀ ਦਾ। ਤੇ ਆਹ ਹੈਗਾ ਇਹ ਰਾਜਸ਼੍ਰੀ ਪੋਲੀਵੁੱਡ, ਪਤਾ ਨਹੀਂ ਪਲਾਸਟਿਕ ਵੁੱਡ, ਪਲਾਸਟਿਕ ਪੂਰਾ ਨਹੀਂ ਹੈ, ਪਲਾਸਟੀਵੁੱਡ। ਇਹਨਾਂ ਦੇ ਉਹ ਚਾਦਰਾਂ ਜਿਹੀਆਂ ਪਾਉਣੀਆਂ ਨੇ। ਤੇ ਮੈਨੂੰ ਭਾਈ ਉੱਥੇ ਐਂ ਲੱਗਿਆ ਵੀ ਸ਼ਾਇਦ ਲੋਹੇ ਦੀਆਂ ਹੋਣਗੀਆਂ, ਕਿਉਂਕਿ ਜਿਵੇਂ ਮੈਨੂੰ ਕਿਹਾ ਸੀਗਾ ਵੀ ਚਾਦਰ ਵੀ ਥੱਲੇ ਹੀ ਆ ਜਾਣੀਆਂ, ਵਜਨਦਾਰ ਹੁੰਦੀਆਂ ਨੇ। ਮੇਰੇ ਮਾਇੰਡ 'ਚ ਐਂ ਆ ਗਿਆ ਵੀ ਸ਼ਾਇਦ ਚਾਦਰ ਲੋਹੇ ਵਾਲੀ ਹੋਣੀ ਆ ਨਾ, ਮੈਂ ਲੋਹੇ ਵਾਲੀ ਦੇ ਹਿਸਾਬ ਨਾਲ ਆਇਆ। ਪਰ ਇਹ ਹੈਗਾ ਪਲਾਸਟਿਕ ਵੁੱਡ, ਮਤਲਬ ਜਿਹੜੇ ਆਪਣੇ ਹੁਣ ਗੇਟ ਵਗੈਰਾ ਲੱਗਦੇ ਆ, ਜਿਹਨੂੰ ਲੱਕੜ ਦੀ ਜਗ੍ਹਾ 'ਤੇ ਹੁਣ ਅਲਮੂਨੀਅਮ ਆਇਆ ਸੀ ਅਤੇ ਇਹ ਜਿਹੜਾ ਪਲਾਸਟਿਕ ਜਿਹਦੇ ਬੋਰਡ ਆ ਗਏ ਆ, ਉਹ ਲੋਡਿੰਗ ਹੋਣੀ ਆ ਗੱਡੀ ਦੇ ਵਿੱਚ। 5 ਕੁ ਟਨ ਮਾਲ ਹੈਗਾ। ਅਤੇ ਬਾਕੀ ਦਾ ਫਿਰ 4 ਵੱਜ ਗਏ ਆ। ਵੈਸੇ ਉਮੀਦ ਸੀਗੀ ਮੈਨੂੰ ਵੀ ਜੇ ਇੱਥੋਂ ਟਾਈਮ ਨਾਲ ਨਿਕਲ ਜਾਂਦੇ ਹੈ ਨਾ, ਜਿਵੇਂ 1 ਵਜੇ ਦੇ ਆਏ ਹੋਏ ਆ ਅਸੀਂ, ਵੀ ਜੇ ਟਾਈਮ ਨਾਲ ਨਿਕਲ ਜਾਂਦੇ ਅਤੇ ਅਸੀਂ 4-5 ਵਜੇ ਦੇ ਗੇੜ ਉੱਥੇ ਜਾ ਵੜਦੇ ਛਿਲਕੇ ਵਾਲੇ ਕੋਲੇ। ਪਰ ਹੁਣ ਕੰਮ ਨਹੀਂ ਲੱਗਦਾ ਪੋਸੀਬਲ। ਛਿਲਕਾ ਤਾਂ ਕੱਲ੍ਹ ਨੂੰ ਹੀ ਲੋਡ ਹੋਊਗਾ, ਕਿਉਂਕਿ 4 ਆਲਰੇਡੀ ਵੱਜ ਚੁੱਕੇ ਆ ਅਤੇ ਗੱਡੀ ਹਲੇ ਐਂਟਰ ਨਹੀਂ ਹੋਈ। ਗੱਡੀ ਐਂਟਰ ਹੋਊਗੀ ਫਿਰ ਘੰਟਾ 2 ਘੰਟੇ ਲੋਡ ਕਰਨ ਨੂੰ ਵੀ ਲਾਉਣਗੇ, ਕਿਉਂਕਿ ਛਿਲਕੇ ਵਾਲੇ ਦਾ ਮੈਨੂੰ ਇੱਕ ਚੀਜ਼ ਦਾ ਪਤਾ ਵੀ ਉਹਦੇ 6 ਵਜੇ ਤੱਕ ਗੱਡੀ ਚਲੀ ਗਈ ਤਾਂ ਲੋਡ ਕਰ ਦਿੰਦੇ ਆ ਉਹ। ਜਦੋਂ 6 ਤੋਂ ਲੇਟ ਹੋ ਜੇ ਫਿਰ ਲੇਬਰ ਨੇ ਵੀ ਭੱਜਣਾ ਹੁੰਦਾ, ਕਿਉਂਕਿ ਪਾਰਟ ਜ਼ਿਆਦਾਤਰ ਛਿਲਕੇ 'ਤੇ ਪਾਰਟ ਲੋਡ ਗੱਡੀ ਜਾਂਦੀ ਆ 4-5 ਟਨ ਵਾਲੀ, ਵੀ ਜਾਣੀ 100 ਤੋਂ 125, 150, 200 ਗੱਟਾ ਹੁੰਦਾ ਮੈਕਸੀਮਮ। ਉਹ ਲੇਬਰ ਜਾਂਦੀ ਜਾਂਦੀ ਘੰਟੇ 2 ਘੰਟੇ 'ਚ ਪਾ ਜਾਂਦੀ ਆ। ਅਤੇ ਚਲੋ ਬਾਕੀ ਜਿਵੇਂ ਅਪਡੇਟ ਹੁੰਦੀ ਆ ਦੱਸਦੇ ਆ ਜੀ। ਮੈਂ ਨਾ ਪਿਆ ਸੀ, ਮੈਂ ਇੱਕ ਚੀਜ਼ ਤੁਹਾਨੂੰ ਦਿਖਾਉਣਾ ਵੀ ਜਵਾਨ ਉੱਠਿਆ, ਸਾਫ਼ ਸਫਾਈ ਕਰਕੇ ਨਾ ਅੰਦਰ ਪਾਲਿਸ਼ ਪੂਲਿਸ਼ ਮਾਰਤੀ। ਹੁਣ ਆਪਦੇ ਜਾਣੇ ਰਿੰਮਾਂ 'ਤੇ ਪਾਲਿਸ਼ ਮਾਰਨ ਲੱਗਿਆ ਹੋਇਆ, ਤੁਹਾਨੂੰ ਦਿਖਾਉਣਾ ਜਾ ਕੇ। ਪਤੰਦਰ ਦਾ ਡੈਸ਼ਬੋਰਡ ਵਾਲੀ ਉਹ ਪੁੜੀ ਹੋਈ ਰਿੰਮਾਂ 'ਤੇ ਮਰੀ ਜਾਂਦਾ।
ਓਏ ਆ ਕੀ ਕਰੀ ਜਾਂਦਾ
ਪਾਲਸ਼ ਮਾਰਦਾ ਬਈ।
ਹੈਂ?
ਪਾਲਸ਼ ਮਾਰਦਾ, ਪਾਲਸ਼।
ਪਾਲਸ਼ ਮੈਨੂੰ ਲੱਗਦਾ ਕਿਹੜੀ ਮਾਰੀ ਜਾਂਦਾ?
ਰਿਮਾਂ ਵਾਲੀ।
ਮੈਨੂੰ ਦੇਖ ਤਾਂ ਸਹੀ, ਪੁੜੀਆਂ ਮੈਨੂੰ ਡੈਸ਼ਬੋਰਡ ਵਾਲੀਆਂ ਲੱਗਦੀਆਂ ਤੇਰੀਆਂ।
ਉਹ ਭੈਣ ਦੀ ਆ।
ਆਹ ਦੇਖ ਲਓ ਮਿੱਤਰੋ, ਜਦੋਂ ਨਾ ਕਿਤੇ ਸੂਈ ਫਿਰ ਐ ਹੋਵੇ ਖਿੜੀ ਹੋਈ ਹੈਂ, ਤੇ ਹੁਣ ਹੱਸਦਾ ਦੇਖ ਲਓ, ਡੈਸ਼ਬੋਰਡ ਵਾਲੀ ਪਾਲਸ਼ ਰਿਮਾਂ ਤੇ ਮਾਰੀ ਜਾਂਦਾ।
ਓਏ ਦੀ ਆ।
ਹੁਣ ਐਂ ਆ ਵੀ ਥੋੜ੍ਹੀ ਥੋੜ੍ਹੀ ਠੰਡੀ ਠੰਡੀ ਹਵਾ ਵਗਦੀ ਆ ਤੇ ਮਿੱਠੀ ਮਿੱਠੀ ਧੁੱਪ ਆ। ਹੁਣ ਤੁਹਾਨੂੰ ਪਤਾ ਹੀ ਆ ਵੀ ਮਿੱਠੀ ਮਿੱਠੀ ਧੁੱਪ ਨਾਲ ਕੀ ਨਜ਼ਾਰਾ ਆਉਂਦਾ ਹੁੰਦਾ। ਬੰਦਾ ਝੁੱਟੀ ਤਾਂ ਲਾਉਣ ਲੱਗਿਆ, ਪਰ ਡੈਸ਼ਬੋਰਡ ਵਾਲੀ ਪਾਲਸ਼ ਰਿਮਾਂ ਤੇ ਮਾਰ।
ਇਹ ਫੈਕਟਰੀ ਹੈਗੀ ਆਹ ਜਿਹੜੀਆਂ ਸੀਟਾਂ ਬਣਦੀਆਂ ਹੁੰਦੀਆਂ, ਜਿਹੜੇ ਹੁਣ ਗੇਟ ਲੱਗਦੇ ਆ ਆਪਣੇ, ਜ਼ਿਆਦਾਤਰ ਇਹ ਬਾਥਰੂਮ ਵਗੈਰਾ ਨੂੰ ਲਾਉਂਦੇ ਆ ਆਪਾਂ। ਜਿਹੜਾ ਇਹ ਪਲਾਈਵੁੱਡ ਦੀ ਜਗ੍ਹਾ 'ਤੇ ਸੀਟ ਆਉਣ ਲੱਗੀ ਆ ਤੇ ਇਹ ਲੋਡ ਕਰਨ ਆਏ ਆ। ਖੜ੍ਹੇ ਤਾਂ ਵੈਸੇ 1:30 ਵਜੇ ਦੇ ਆ, ਹੁਣ ਇਹ ਕਿੰਨੇ ਵੱਜ ਗਏ ਵੀ ਜਵਾਨਾ?
6, 6:45।
6, 6:45 ਵੱਜ ਗਏ ਕਹਿੰਦਾ। ਹੁਣ ਦੱਸਿਆ ਇਹਨੇ ਕਲੀਅਰ ਕੁਛ ਨਹੀਂ ਵੀ 6 ਵਜੇ ਆ, 6:15 ਹੋਏ ਆ, 6:30 ਹੋਏ ਆ, 6:45 ਹੋਏ ਆ, ਪਤਾ ਕੁਛ ਨਹੀਂ ਜੀ। ਆਰਡਰ ਆਪਣਾ ਆ ਗਿਆ, ਆ ਗਿਆ ਜੀ, ਆਪ ਲੈ ਕੇ ਆਏ ਹੋ? ਚਲੋ, कितना हो गया? 276। ये निकालिए आप, एक 200 का, ये दो है।
ਖੁੱਲੇ ਨਹੀਂ?
नहीं, खुले नहीं है यार। गूगल पे वगैरह कर दूं?
ਹਾਂ।
चलो फिर दीजिए। ਲਓ ਜੀ, ਆ ਗਿਆ ਬੰਦਾ ਆਪਣਾ ਲੈ ਕੇ ਡਿਲੀਵਰੀ ਤੇ ਪੇ ਕਰਦੇ ਆ। ਮੈਂ ਉਹ ਬੋਏ ਆਪਣਾ ਡਿਲੀਵਰੀ ਦੇ ਗਿਆ ਤੇ ਆ ਗਈ ਆ। ਦੋ ਥਾਲੀਆਂ ਮੰਗਾਈਆਂ ਸੀ ਤੇ ਮੈਂ ਜਿਹੜਾ ਕੁਝ ਆਰਡਰ ਕਰਿਆ ਸੀ ਜੋਮੈਟੋ ਤੋਂ, ਸੇਮ ਉੱਦਾਂ ਦੀ ਥਾਲੀ ਭੇਜੀ ਆ ਤੇ ਸੇਮ ਸਾਰਾ ਸਮਾਨ। ਪਹਾੜੀ ਦੇ ਉੱਤੋਂ ਦੇਖੋ ਵੀ ਪੀਤਮਪੁਰ ਦਾ ਨਜ਼ਾਰਾ ਬਹੁਤ ਸੋਹਣਾ ਲੱਗਦਾ। ਇਹ ਸੈਕਟਰ 2 ਦੇ ਵਿੱਚ ਆ, ਸੈਕਟਰ 2 ਆ ਪਹਾੜੀ ਦੇ ਉੱਤੇ ਸੱਚ, ਹਾਂ ਸੈਕਟਰ 2 ਦੇ ਵਿੱਚ ਪਹਾੜੀ ਨਹੀਂ ਕਹਿ ਸਕਦੇ ਆਪਾਂ, ਸੈਕਟਰ 2 ਪਹਾੜੀ ਦੇ ਉੱਤੇ ਆ। ਤੇ ਆ ਅਸੀਂ ਪਹਾੜੀ ਦੇ ਉੱਤੇ ਖੜ੍ਹੇ ਹਾਂ ਤੇ ਆਹ ਹੋ ਗਿਆ ਮੂਹਰੇ ਸ਼ਹਿਰ ਦਾ ਨਜ਼ਾਰਾ, ਬੜਾ ਸੋਹਣਾ ਲੱਗਦਾ।